ਕਿਉਂਕਿ ਸਿਆਸਤ ਦੀਆਂ ਗੱਲਾਂ ਹੋ ਰਹੀਆਂ ਨੇ ਤੇ ਫਿਰ ਵੋਟਾਂ ਦੀ ਗੱਲ ਕਰਨੀ ਜ਼ਰੂਰੀ ਹੈ। ਬਰਨਾਲੇ ਵਾਲੇ ਪਾਸੇ ਵੀ ਕਹਿੰਦੇ ਭੜਥੂ ਜਿਹਾ ਪੈ ਗਿਆ। ਕਈ ਥਾਂ ਤੇ ਆਪਾਂ ਸੁਣਿਆ ਸੀ ਵੀ ਟਿਕਟਾਂ ਟੁਕਟਾਂ ਪਿੱਛੇ ਆਪਸ 'ਚ ਜੱਫੋ ਜੱਫੀ ਹੋਈ ਜਾਂਦੇ ਆ। ਹੁਣ ਕਹਿੰਦੇ ਬਰਨਾਲੇ 'ਚ ਵੀ ਕਹਿ ਰਹੇ ਆ ਵੀ ਸਾਡਾ ਹੱਕ ਇੱਥੇ ਰੱਖ।
ਬਰਨਾਲੇ ਦੀ ਗੱਲ ਤੇ ਅਸੀਂ ਪਹਿਲਾਂ ਹੀ ਕਰ ਦਿੱਤੀ ਸੀ, ਤੁਹਾਨੂੰ ਯਾਦ ਹੈ ਮੈਂ ਇੱਕ ਦਿਨ ਇੱਕ ਨੇਤਾ ਦੀ ਗੱਲ ਕੀਤੀ ਸੀ ਕਿ ਜਿਵੇਂ ਹੀ ਉਸ ਨੇਤਾ ਦੇ ਹੱਕ 'ਚ ਲਾਮਬੰਦੀ ਹੋਈ ਤੇ ਇੱਕ ਉਹਨਾਂ ਦਾ ਖਾਸਮ ਖਾਸ ਜਿਹਨੇ ਲੀਕ ਖਿੱਚੀ ਕਿ ਅਸੀਂ ਤੇ ਹੁਣ ਇਹਦੇ ਨਾਲ ਜਾਵਾਂਗੇ, ਉਹਨੂੰ ਚਿੱਟੇ ਦੇ ਸ਼ੱਕ 'ਚ ਹੀ ਪੁਲਿਸ ਚੁੱਕ ਕੇ ਲੈ ਗਈ।
ਜੀ। ਹੂੰ
ਤੇ ਮੁੜ ਕੇ ਜਦੋਂ ਰੌਲਾ ਪੈ ਗਿਆ ਕਿ ਯਾਰ ਤੁਸੀਂ ਬੰਦਾ, ਕਮਾਲ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਦਾ ਵਰਕਰ ਹੀ ਚੱਕ ਲਿਆ, ਤੇ ਪੁਲਿਸ ਵਾਲੇ ਸੌਰੀ ਕਹਿ ਕੇ ਕਹਿੰਦੇ ਕਿ ਲੈ ਜਾਓ, ਸਾਨੂੰ ਸ਼ੱਕ ਹੀ ਗਲਤ ਪੈ ਗਿਆ ਸੀਗਾ।
ਹੂੰ ਜੀ,
ਹੁਣ ਤੁਸੀਂ ਸੋਚ ਕੇ ਦੇਖੋ ਨਾ ਕਿੱਡੀ ਵੱਡੀ ਗੱਲ ਹੈ, ਅੰਦਰ ਦੀ ਗੱਲ ਹੈ ਇਹ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤਾਂ ਜਦੋਂ ਇਸ ਤਰ੍ਹਾਂ ਵਾਪਰ ਰਿਹਾ ਹੋਵੇ ਸਭ, ਹੁਣ ਤੁਸੀਂ ਦੇਖੋ ਕਿ ਜਿਹੜੇ ਬਾਠ ਸਾਹਿਬ ਨੇ ਉਹਨਾਂ ਦੇ ਹੱਕ 'ਚ ਇਕੱਠ ਹੋ ਗਿਆ।
ਜੀ।
ਇੱਕ ਗੱਲ ਕਲੀਅਰ ਆ ਕਿ ਇਹ ਮੈਂ ਸ਼ੁਰੂਆਤੀ ਦੌਰ 'ਚ ਹੀ ਕਿਹਾ ਸੀ, ਆਪਣੀ ਆਡੀਅੰਸ ਜਾਣਦੀ ਹੈ ਕਿ ਬਰਨਾਲੇ ਦੇ ਵਿੱਚ ਟਿਕਟ ਨੂੰ ਲੈ ਕੇ ਘਮਸਾਨ ਸ਼ੁਰੂ ਤੋਂ ਹੀ ਮੱਚ ਗਿਆ ਸੀਗਾ।
ਜੀ।
ਉਹਦੇ 'ਚ ਗੋਲਡੀ ਸਾਹਿਬ ਕਿੱਧਰ ਗਏ ਨੇ ਤੁਸੀਂ ਆਪ ਦੇਖ ਲਓ।
ਹੂੰ
ਉਹਦੇ 'ਚ ਮਾਨ ਸਾਹਿਬ ਦਾ ਧੜਾ ਬਹੁਤ ਜ਼ਿਆਦਾ ਐਕਟਿਵ ਹੈ।
ਬਿਲਕੁਲ।
ਉਹਦੇ 'ਚ ਮੀਤ ਹੇਅਰ ਨੂੰ ਪਤਾ ਹੈ ਕਿ ਬਈ ਜੇ ਇੱਕ ਵਾਰੀ ਮੈਂ ਜਾਂ ਮੇਰੇ ਜਿਹੜੀ ਟੀਮ ਹੈ ਉਹਨੂੰ ਪਾਸੇ ਕਰ ਦਿੱਤਾ, ਬਰਨਾਲੇ 'ਚੋਂ ਅਸੀਂ ਗਏ।
ਹੂੰ ਜੀ ਮੈਂ ਜੀ ਵਾਰੀ ਨਹੀਂ ਆਉਣੀ, ਬਿਲਕੁਲ।
ਦੂਸਰੇ ਪਾਸੇ ਜਿਹੜਾ ਧੜਾ ਉਹ ਕਹਿੰਦਾ ਕਿ ਕਿਸੇ ਨੂੰ ਬਈ ਇੱਕ ਥਾਲੀ 'ਚ ਦੋ ਲੱਡੂ ਕਿਉਂ ਤੇ ਕਿਸੇ ਦੀ ਥਾਲੀ ਬਿਲਕੁਲ ਖਾਲੀ ਕਿਉਂ?
ਜੀ
ਕਿਉਂਕਿ ਮਿਹਨਤਾਂ ਅਸੀਂ ਵੀ ਬਰੋਬਰ ਕੀਤੀਆਂ ਨੇ, ਮਤਲਬ ਕਿ ਰੱਟਾ ਪੈ ਗਿਆ ਨਾ।
ਜੀ ਜੀ। ਹੂੰ ਹੂੰ
ਤਾਂ ਕੱਲ ਜਿਹੜੀ ਇਹਨਾਂ ਦੀ ਮੀਟਿੰਗ ਹੋਈ ਆ ਉੱਥੇ, ਉਹ ਸਿੱਧਾ ਹਾਈ ਕਮਾਨ ਨੂੰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸੰਦੇਸ਼ ਦਿੱਤਾ ਜਾ ਰਿਹਾ ਕਿ ਬਾਈ ਮਿੱਤਰੋ ਅਸੀਂ ਵੀ ਹੈਗੇ ਆ।
ਜੀ
ਕਈ ਵਾਰ ਹੋਂਦ ਦਿਖਾਈ ਜਾਂਦੀ ਹੈ ਨਾ ਕਿ ਮੈਂ ਹੈਗਾ।
ਬਿਲਕੁਲ। ਹੂੰ
ਉਹ ਕਈ ਵਾਰ ਮਤਲਬ ਕਿ ਇਕੱਠੇ ਜੀਆਂ 'ਚ ਬੈਠਿਆਂ ਕੋਈ ਰੋਟੀ ਫੜਾ ਰਿਹਾ ਹੋਵੇ ਤੇ ਬੰਦਾ ਮੁੜਨ ਲੱਗੇ ਤੇ ਆਪਾਂ ਕਹਿੰਦੇ ਮੈਂ ਵੀ ਹੈਗਾ ਯਾਰ, ਮੈਨੂੰ ਵੀ ਫੜਾ ਦੇ, ਮੇਰੀ ਵੀ ਮੁੱਕੀ ਪਈ ਆ, ਮੈਂ ਵੀ ਖਾਣੀ ਆ।
ਜੀ ਜੀ। ਆਹੋ, ਮੈਨੂੰ ਵੀ ਦੇ ਜਾ, ਬਿਲਕੁਲ। ਜੀ
ਤਾਂ ਕਹਿਣ ਦਾ ਮਤਲਬ ਇਹ ਆ ਕਿ ਉਹਨਾਂ ਨੇ ਵੀ ਦਿਖਾ ਦਿੱਤਾ ਕਿ ਅਸੀਂ ਹੈਗੇ ਆ।
ਜੀ
ਇੱਕ ਗੱਲ ਸਪਸ਼ਟ ਹੈ, ਇਹ ਗੱਲ ਜਿਹੜੀ ਹੈ ਕੋਈ ਮੰਨੇ ਨਾ ਮੰਨੇ ਆਮ ਆਦਮੀ ਪਾਰਟੀ ਦਾ ਕੋਈ ਵਰਕਰ, ਕੋਈ ਉੱਥੋਂ ਦਾ ਨੇਤਾ, ਪਰ ਇੱਕ ਗੱਲ ਅੰਦਰ ਦੀ ਜਿਹੜੀ ਹੈ ਉਹ ਜੋ ਦਿਸ ਰਹੀ ਹੈ, ਹੁਣ ਤੇ ਬਾਹਰੀ ਵੀ ਹੋ ਗਈ ਨਾ ਥੋੜੀ, ਕਿ ਟਿਕਟ ਜਿਹਨੂੰ ਮਰਜ਼ੀ ਮਿਲ ਜਾਵੇ, ਮੈਨੂੰ ਲੱਗਦਾ ਕਿ ਇੱਕ ਧੜਾ ਜਿਹੜਾ ਉਹ ਨਾਰਾਜ਼ ਹੋਏਗਾ।
ਜੀ। ਹੂੰ ਨਾਰਾਜ਼ ਹੋਊਗਾ ਜੀ।
ਠੀਕ ਹੈ ਨਾ। ਉਹ ਇੱਕ ਕਹਾਵਤ ਹੈ ਨਾ ਜਿਵੇਂ ਆਪਣੇ ਕਿ ਐਤਕੀ ਜਾਂ ਤੇ ਟਾਂਡਿਆਂ ਵਾਲੀ ਹੈ ਨਹੀਂ ਜਾਂ ਤੇ ਭਾਂਡਿਆਂ ਵਾਲੀ ਹੈ ਨਹੀਂ।
ਭਾਂਡੇ ਵਾਲੀ ਜੀ।
ਤਾਂ ਇੱਥੇ ਵੀ ਬਰਨਾਲੇ ਦਾ ਜਿਹੜਾ ਰੋਗ ਲੱਗ ਗਿਆ ਹੈ ਉਹ ਇਸੇ ਤਰ੍ਹਾਂ ਦਾ ਹੀ ਆ ਕਿ ਇੱਕ ਵਾਸਤੇ ਤਾਂ ਕਹਿ ਲਓ ਕਿ ਬਈ ਉਹ ਖੁਸ਼ੀਆਂ ਲੈ ਕੇ ਆਊ ਤੇ ਦੂਜਾ ਧੜਾ ਜਿਹੜਾ ਉਹ ਨਾਰਾਜ਼ ਰਹੇਗਾ।
ਜੀ।
ਹੁਣ ਨਾਰਾਜ਼ ਧੜਾ ਕੀ ਨਾਲ ਤੁਰੇਗਾ?
ਹੂੰ
ਮੈਨੂੰ ਇਉਂ ਲੱਗਦਾ ਕਿ ਇੱਕ ਧੜਾ ਬਗਾਵਤ ਜਾਂ ਵਿਰੋਧ, ਅੰਦਰੂਨੀ ਵਿਰੋਧ ਉਹ ਕਰ ਸਕਦਾ।
ਬਿਲਕੁਲ। ਜੀ ਜੀ ਜੀ
ਸੋ ਇਸ ਵੇਲੇ ਸੂਰਤ ਹਾਲ ਬਰਨਾਲੇ ਦੀ ਲਗਭਗ ਜਿਹੜੀ ਆ ਇਹ ਬਣੀ ਹੋਈ ਆ ਜੀ। ਬਾਕੀ ਬਰਨਾਲੇ ਵਾਲਿਆਂ ਦਾ ਦੇਖਦੇ ਹਾਂ ਆਪਾਂ ਕੀ ਕੁਝ ਆ ਸਾਡੇ ਵਾਸਤੇ।
ਜੀ ਜੀ। ਬਲਵਿੰਦਰ ਜੀ ਦੱਸ ਰਹੇ ਨੇ ਕਿ ਬਰਨਾਲਾ 'ਚ ਗੋਲਡੀ ਨਾਲ ਮਾੜੀ ਹੋਏਗੀ। ਗੋਲਡੀ ਨੂੰ ਵੀ ਇਸ ਗੱਲ ਦਾ ਅਹਿਸਾਸ ਹੋ ਗਿਆ, ਇਸ ਕਰਕੇ ਉਹਨੇ ਪੀਯੂ ਵਿਦਿਆਰਥੀ ਚੋਣਾਂ 'ਚ ਕਹਿੰਦੇ CYSS ਦੀ ਮਦਦ ਕਰਨ ਦੀ ਜਗ੍ਹਾ PUSU party ਦੀ ਮਦਦ ਕੀਤੀ ਹੈ ਸ਼ਾਇਦ ਇਹਨਾਂ ਨੇ, PUSU ਲਿਖਿਆ, PSU।
PUSI ਉਹਨਾਂ ਦੀ ਜਿਹੜੀ ਹੈਗੀ ਆ PSUI ਸ਼ਾਇਦ ਕਾਂਗਰਸ ਦੀ ਹੈ ਸਰ ਉਹ।
ਜੀ ਜੀ ਜੀ, ਹਾਂਜੀ ਹਾਂਜੀ।
ਤਾਂ ਇਹ ਵਿਦਿਆਰਥੀ ਚੋਣਾਂ ਦੀ ਗੱਲ ਕਰ ਰਹੇ ਨਾ ਜੋ PU ਦੇ ਵਿੱਚ ਹੋਈਆਂ ਨੇ ਹੁਣ ਬੀਤੇ ਦਿਨ।
ਹੂੰ ਹੂੰ ਹੂੰ
ਤਾਂ ਥੋੜਾ ਕਮੈਂਟ ਨੂੰ ਆਸਾਨੀ ਨਾਲ ਲਓ, ਕੋਈ ਗੱਲ ਨਹੀਂ ਹੈ।
ਉਹ ਉਹਨਾਂ ਨੇ ਪੰਜਾਬੀ 'ਚ ਲਿਖਿਆ ਹੋਇਆ ਸੀ ਨਾ, ਪੰਜਾਬੀ 'ਚ ਉਹਦਾ ਥੋੜ੍ਹਾ ਅਰਥ ਬਣ।
ਹਾਂਜੀ ਹਾਂਜੀ, PU ਦੇ ਵਿੱਚ ਜੋ ਇਲੈਕਸ਼ਨ ਹੋਏ ਤੇ ਇਹਨਾਂ ਦਾ ਦਾਅਵਾ ਇਹ ਆ ਕਿ ਜਿਹੜੀ ਇਮਦਾਦ ਹੈ ਜੀ ਉਧਰ ਹੋਈ ਆ। ਇਹ ਅਸੀਂ ਤੇ ਕੋਈ ਪੁਖਤਾ ਤੌਰ ਤੇ ਨਹੀਂ ਕਹਿ ਸਕਦੇ, ਪਰ ਗੋਲਡੀ ਬਈ ਬਿਲਕੁਲ ਠੰਡਾ ਹੋ ਗਿਆ, ਬਿਲਕੁਲ ਠੰਡਾ ਹੋ ਗਿਆ ਗੋਲਡੀ।
ਜੀ ਜੀ ਜੀ, ਬਿਲਕੁਲ ਬਿਲਕੁਲ।
ਗੋਲਡੀ ਆਪਦੇ ਹਿਸਾਬ ਕਿਤਾਬ ਤੇ ਰਿਹਾ, ਪਰ ਮੇਰੇ ਖਿਆਲ ਦੇ ਨਾਲ ਉਹ ਆਪਦੇ ਡਿਸੀਜਨ ਤੇ ਪਤਾ ਨਹੀਂ ਹੁਣ ਪਛਤਾ ਰਿਹਾ ਹੋਏਗਾ ਕਿ ਨਹੀਂ।
ਹੂੰ।
ਉਹ ਹੈਗਾ ਨਾ, ਸਾਨੂੰ ਛੱਡ ਕੇ ਪਛਤਾ ਰਿਹਾ, ਕਿੱਦਾਂ ਦਾ ਮਹਿਸੂਸ ਹੋ ਰਿਹਾ।
ਆਹੋ, ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ ਜੀ,
ਤਾਂ ਹੁਣ ਪਛਤਾਉਣ ਵਾਲੀ ਗੱਲ ਆ ਕਿ ਬਈ ਇਹ ਤਾਂ ਕਿਉਂਕਿ ਡਿਸੀਜਨ ਤੁਹਾਡਾ ਨਾ, ਡਿਸੀਜਨ ਤੁਹਾਡਾ, ਜ਼ਿੰਮੇਵਾਰ ਤੁਸੀਂ ਹੋ, ਤਾਂ ਡਿਸੀਜਨ ਤੇ ਹੀ ਤੇ ਸਾਰੀ ਗੇਮ ਖੜੀ ਹੁੰਦੀ ਹੈ ਨਾ।
ਉਹ ਮੌਕਾ ਦੱਸੂਗਾ ਜੀ। ਬਿਲਕੁਲ। ਜ਼ਿੰਮੇਵਾਰ ਤੁਸੀਂ ਹੋ। ਹੂੰ ਹੂੰ
ਟਾਸ ਜਿੱਤ ਕੇ ਕਈ ਵਾਰ ਮਾੜਾ ਮੋਟਾ ਫੈਸਲਾ ਗਲਤ ਸਾਬਤ ਹੋ ਗਿਆ ਕਪਤਾਨ ਦਾ ਤੇ ਬੇੜੀ ਰੁੜ ਜਾਂਦੀ ਹੈ ਸਰ।
ਜੀ ਜੀ ਜੀ। ਮਲਕੀਤ ਸਿੰਘ ਜੀ ਦੱਸ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਲੋਕ ਸਭਾ ਇਲੈਕਸ਼ਨ ਤੋਂ ਬਾਅਦ ਕਹਿੰਦੇ ਜ਼ਮੀਨੀ ਲੈਵਲ ਤੇ ਚੇਂਜ ਬਹੁਤ ਆਇਆ ਹੈ। ਲੋਕਾਂ ਦੇ ਦਿਲ ਦੇ ਵਿੱਚ ਕਹਿੰਦੇ ਆਮ ਆਦਮੀ ਪਾਰਟੀ ਲੈ ਕੇ ਗੁੱਸਾ ਤੇ ਨਫ਼ਰਤ ਬਹੁਤ ਵੱਧ ਗਈ ਹੈ।
ਤਾਂ ਬਰਨਾਲੇ 'ਚ ਸਭ ਇੱਕ ਚੀਜ਼ ਆ ਕਿ ਕੇਵਲ ਢਿੱਲੋਂ ਜੇ ਭਾਜਪਾ ਵੱਲੋਂ ਮੈਦਾਨ 'ਚ ਉਤਰਦੇ ਆ, ਇਹਨਾਂ ਦਾ ਕਹਿ ਲਓ ਕਿ ਕੰਮ ਉੱਥੇ ਦੁਫਾੜ ਹੋ ਜਾਂਦਾ ਹੈ, ਜਾਂ ਕੋਈ ਹੋਰ ਕੈਂਡੀਡੇਟ ਜਿਹਦਾ ਪਿੰਡਾਂ ਦੇ ਵਿੱਚ ਵੀ ਆਧਾਰ ਹੈਗਾ।
ਉਹਦਾ ਜੀ। ਹੂੰ
ਅਗਾਂਹ ਹੁਣ ਪਤਾ ਨਹੀਂ ਕਿਸਾਨਾਂ ਦਾ ਵਿਰੋਧ ਕਿਸ ਦਿਸ਼ਾ ਵੱਲ ਤੁਰੇਗਾ। ਜੇ ਸਾਰੀਆਂ ਚੀਜ਼ਾਂ ਆਪਾਂ ਦੇਖ ਲਈਏ ਤਾਂ ਫਿਰ ਬਹੁਤ ਹੱਦ ਤੱਕ ਕਹਿ ਲਓ ਕਿ ਬਰਨਾਲੇ ਨੂੰ, ਜਿਹਨੂੰ ਆਪਾਂ ਸ਼ੁਰੂ 'ਚ ਵਨ ਸਾਈਡਡ ਗੇਮ ਕਹਿੰਦੇ ਸੀ ਕਿ ਮੀਤ ਹੇਅਰ ਦਾ ਬਈ ਉੱਥੇ ਦਾ 2 ਸਾਲ ਦਾ ਆਪਣਾ ਤਜਰਬਾ ਜਾਂ ਕਾਰਜਕਾਲ ਜਾਂ ਆਪਦਾ ਮਤਲਬ ਕਿ ਉਹਦਾ ਨੈਟਵਰਕ ਹੈ ਕਿ ਉਹਨੂੰ ਹਿਲਾਉਣਾ ਬਹੁਤ ਔਖਾ ਹੈ।
ਜੀ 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 ਜੀ, ਦਬਦਬਾ ਵੀ ਉੱਥੇ ਸੀਗਾ। ਹੂੰ ਹੂੰ ਜੀ।
ਤਾਂ ਪਰ ਜੇ ਆਪਾਂ ਇਹਨਾਂ ਚੀਜ਼ਾਂ ਦੇ ਮੱਦੇਨਜ਼ਰ ਇੱਕ ਕਾਲਪਨਿਕ ਸਥਿਤੀ ਜਾਂ ਦ੍ਰਿਸ਼ਟਾਂਤ ਜਿਹੜਾ ਹੈ ਉਹਨੂੰ ਚਿਤਵਦੇ ਹਾਂ, ਤਾਂ ਉਸ ਸੂਰਤ ਦੇ ਵਿੱਚ ਫਿਰ ਵਨ ਸਾਈਡਡ ਗੇਮ ਤਾਂ ਨਹੀਂ ਘੱਟੋ ਘੱਟ ਰਹਿਣ ਵਾਲੀ।
ਹੂੰ ਰਹੀ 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 ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਜੀ ਸਰ,
ਸੁਖਰਾਜ ਜੀ ਦੱਸ ਰਹੇ ਨੇ, ਕਹਿੰਦੇ ਬਿਲਕੁਲ ਹਲਕਾ ਹੈ ਸਾਡਾ ਬਰਨਾਲਾ, ਕਹਿੰਦੇ ਆਮ ਆਦਮੀ ਪਾਰਟੀ ਵਾਸਤੇ ਟਿਕਟ ਦੇਣਾ ਬੜੀ ਵੱਡੀ ਚੁਣੌਤੀ ਹੋਈ ਪਈ ਹੈ, ਕਿਉਂਕਿ ਬਾਕੀ ਪਾਰਟੀਆਂ ਕਲੀਅਰ ਹੈ ਤੇ ਆਮ ਆਦਮੀ ਪਾਰਟੀ ਵਾਸਤੇ ਬੜਾ ਔਖਾ ਹੋਇਆ ਪਿਆ ਕੰਮ।
ਜੀ ਹਾਂਜੀ, ਉਹਦਾ ਫਿਰ ਫਾਇਦਾ ਜਿਹੜਾ ਇਹਨਾਂ ਤੋਂ ਪਿੱਛੇ ਆ ਤਾਂ ਉਹਨੂੰ ਡੈਫੀਨੇਟਲੀ ਮਿਲੇਗਾ, ਜਿਹੜਾ ਮਤਲਬ ਕਿ ਇਹਨਾਂ ਤੇ ਮੁਕਾਬਲੇ 'ਚ ਦੂਜੇ ਨੰਬਰ ਤੇ ਖਲੋਤਾ ਹੈ ਇਹਨਾਂ ਦਾ ਵਿਰੋਧੀ, ਤਾਂ ਉਸ ਚੀਜ਼ ਦਾ ਇਹਨਾਂ ਨੂੰ ਤਾਂ ਫਿਰ ਲਾਭ ਮਿਲੇਗਾ ਨਾ ਜਿਹੜਾ ਦੂਜੇ ਨੰਬਰ ਤੇ ਹੈ।
ਜੀ। ਹੂੰ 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 ਜੀ। ਹੂੰ ਹੂੰ ਬਿਲਕੁਲ ਬਿਲਕੁਲ। ਨਾਦਰ ਜੀ ਕਹਿ ਰਹੇ ਨੇ ਕਿ ਲੁਧਿਆਣੇ ਵਾਲਾ MLA Gogi ਵੀ ਕਹਿੰਦੇ ਅਕਾਲੀ ਦਲ 'ਚ ਜਾ ਸਕਦਾ।
ਪਤਾ ਨਹੀਂ ਜੀ ਕਿਹੜਾ ਕਿੱਧਰ ਜਾਏਗਾ।
ਦੇਖੋ ਭਾਈ ਕਿਹੜਾ ਕਿੱਧਰ ਜਾਏਗਾ। ਬਿਲਕੁਲ।
ਹੁਣ ਤਾਂ ਮੈਨੂੰ ਇਹ ਲੱਗਦਾ ਕਿ ਹੌਲੀ ਹੌਲੀ ਝਾੜੂ ਤੋਂ ਬਿਖਰ ਜਾਏਗਾ, ਕਿਉਂਕਿ ਇਹ ਆਈ ਇਦਾਂ ਸੀ ਕਿ ਸਾਹਿਬ ਇਹ ਜਿਵੇਂ ਨਾ ਭੌਰ, ਅਸੀਂ ਭੌਰ ਵਾਸ਼ਨਾ ਦੇ ਵਣਜਾਰੇ, ਇਹ ਸਭ ਵਾਸ਼ਨਾ ਦੇ ਵਣਜਾਰੇ ਸੀ, ਵਾਸ਼ਨਾ ਦੇ ਵਣਜਾਰੇ ਸੀ, ਵਾਸ਼ਨਾ ਲੈ ਲਈ ਆ।
ਹੂੰ ਹੂੰ ਜੀ। ਹੂੰ ਵਾਸ਼ਨਾ ਦੇ ਮੌਕਾ ਜਿਵੇਂ ਪ੍ਰਸਤ ਕਹਿ ਸਕਦੇ ਆਪਾਂ ਨਾ
ਹੁਣ ਜਦੋਂ ਫੁੱਲ ਝੜ ਗਏ ਤੇ ਇਹਨਾਂ ਨੇ ਵਾਸ਼ਨਾ ਕਿਸੇ ਹੋਰ ਬਗੀਚੇ 'ਚ ਜਾ ਕੇ ਲੈ ਲੈਣੀ ਆ।
ਜੀ।
ਇਹ ਵਾਸ਼ਨਾ ਦੇ ਹੀ ਵਣਜਾਰੇ ਆ ਸਭ, ਵਾਸ਼ਨਾ ਲੈਣ ਵਾਲੇ ਆ, ਕੋਈ ਗੱਲ ਨਹੀਂ।
ਹੂੰ ਬਿਲਕੁਲ। ਮਿੰਟੂ ਜੀ, ਆਪਾਂ ਜਿਵੇਂ ਇਹਨਾਂ ਨੂੰ ਵੇਖ ਕੇ ਵੋਟਾਂ ਕਰਕੇ ਤਾਂ ਖਿਲਾਰੇ ਜੇ ਪਏ ਹੋਏ ਆ, ਮਾਲੀ ਹਾਲਾਤ ਨੂੰ ਲੈ ਕੇ ਆਪਾਂ ਗੱਲਬਾਤ ਲਗਭਗ ਰੋਜ਼ ਹੀ ਕਰਦੇ ਹਾਂ। ਹੁਣ ਇੱਕ ਹੋਰ ਖਬਰ ਜੀ ਆ ਰਹੀ ਹੈ ਕਿ ਭਾਈ ਜਿਹੜੀ ਆਪਣੀ ਸਰਕਾਰ ਹੈ, ਮੌਜੂਦਾ ਸਰਕਾਰ, ਉਹਦਾ ਵੈਸੇ ਜਲੂਸ ਨਿਕਲਿਆ ਪਿਆ।
ਉਹਨਾਂ ਤੋਂ ਬਾਹਰੋਂ ਫੰਡ ਫੁੰਡ ਜੇ ਅਰੇਂਜ ਨਹੀਂ ਹੋ ਰਹੇ, ਉਹ ਅੰਦਰ ਹੀ ਘਰੋਲੇ ਜੇ ਪਾਈ ਜਾਂਦੇ ਆ। ਇਹ ਕਿਹੜੀ ਗੱਲ ਹੈ ਹੁਣ, ਇਹ ਕਿੱਧਰੋਂ ਮੰਗ ਰਹੇ ਪੈਸੇ ਪੂਸੇ ਹੋਰ?
ਭਾਈ ਗੱਲ ਇਹ ਆ ਕਿ ਤੁਸੀਂ ਵੀ ਹੱਸ ਕੇ ਜੇ ਨਾ ਸਵਾਲ ਕੀਤਾ,
ਉਹ ਹੁਣ ਇਹ ਹੈ ਨਾ ਵੀ ਰੋਜ਼ ਹੀ ਰੋਜ਼ ਹੀ।
ਇਹਦਾ ਮਤਲਬ ਇਹ ਹੈ ਕਿ ਹਾਂ, ਨਹੀਂ ਨਹੀਂ, ਇਹਦਾ ਮਤਲਬ ਇਹੀ ਹੈ ਕਿ ਅਸੀਂ ਉਹ ਲੋਕ ਹਾਂ ਜਿਹੜੇ ਵਿਗੜੇ ਕੰਮ ਤੇ ਜ਼ਿਆਦਾ ਹੱਸਦੇ ਹਾਂ। ਮਾਫ ਕਰਨਾ, ਇਹ ਸਾਡੀ ਮਤਲਬ ਕਿ ਇਹੀ ਹੈ ਕਿ ਅਸੀਂ ਵਿਗੜੇ ਕੰਮ ਤੇ ਕਹਿੰਦੇ ਕੋਈ ਚੱਕਰ ਨਹੀਂ।
ਜੀ
ਵੈਸੇ ਉਹ ਆਇਨਸਟੀਨ ਦੀ ਲੈਬ, ਉਹ ਨਹੀਂ ਸੌਰੀ, ਉਹ ਜਿਹੜੀ ਆਪਾਂ ਗੱਲ ਕਰ ਰਹੇ ਸੀ ਐਡੀਸਨ ਦੀ ਲੈਬ ਬਾਰੇ ਇੱਕ ਦਿਨ ਆਪਾਂ ਗੱਲ ਸੁਣਾਈ ਸੀ।
ਜੀ ਜੀ।
ਵੈਸੇ ਵੀ ਜ਼ਿੰਦਗੀ ਦਾ ਕਰਾਂਗੇ ਆ ਕਿ ਸਾਡੇ ਵੀ ਪੁਰਖਿਆਂ ਨੇ ਖਾਧਾ ਪੀਤਾ ਲਾਹੇ ਦਾ ਬਾਕੀ ਅਹਿਮਦ ਸ਼ਾਹਿਦ ਦਾ, ਕਿ ਇੱਕ ਪਾਸੇ ਤੇ ਉਹ ਸਿਰ ਲਾਹੁਣ ਡਿਆ ਸੀ ਤੇ ਦੂਜੇ ਪਾਸੇ ਇੱਕ ਤਰ੍ਹਾਂ ਨਾਲ ਕਹਿ ਲਓ ਇੱਕ ਬੁਲੰਦ ਨਾਅਰਾ ਸੀਗਾ ਕਿ ਜ਼ਿੰਦਗੀ ਜੀਨੇ ਕਾ ਨਾਮ ਹੈ ਯਾਰ, ਜਦ ਤੱਕ ਹੈਗੇ ਆ ਖਾਓ ਪੀਓ ਨਜ਼ਾਰੇ ਲਓ, ਠੀਕ ਹੈ ਨਾ।
ਸ਼ਾਇਦ ਹੈ, ਬਿਲਕੁਲ। ਹੂੰ। ਜੀ ਬਿਲਕੁਲ ਬਿਲਕੁਲ ਬਿਲਕੁਲ।
ਸੋ ਇਹ ਦੋਏ ਪਾਸੇ ਗੱਲ ਲੱਗਦੀ ਆ ਕਿ ਇੱਕ ਤੇ ਇਹ ਆ ਕਿ ਅਸੀਂ ਨਾਨ ਸੀਰੀਅਸ ਜੇ ਵੀ ਲੱਗਦੇ ਆ ਕਿ ਯਾਰ ਵਿਗੜੇ ਕੰਮ ਤੇ ਹਾਸਾ ਜ਼ਿਆਦਾ ਆਉਂਦਾ।
ਉਹ ਹਾਸਾ।
ਸਾਡਾ ਇੱਕ ਸਾਥੀ ਸੀ, ਉਹਦਾ ਡਾਇਲੋਗ ਯਾਦ ਆ ਗਿਆ, ਔਰ ਸੰਸਾਰ 'ਚ ਹੈ ਨਹੀਂਗਾ।
ਜੀ।
ਤੇ ਉਹ ਕਿਤੇ ਅਸੀਂ ਸਕੂਟਰ ਤੇ ਜਾਂਦੇ ਸਾਂ ਤੇ ਸ਼ਾਮ ਦਾ ਟਾਈਮ ਸੀ, ਤੁਹਾਨੂੰ ਪਤਾ ਹੀ ਆ ਸ਼ਾਮ ਵਾਲਾ ਟਾਈਮ ਸੀ, ਤੇ ਅਸੀਂ ਡਿੱਗ ਪਏ।
ਹੂੰ। ਆਹੋ।
ਤੇ ਅਸੀਂ ਦੋਨੇ ਸਕੂਟਰ ਦੇ ਥੱਲੇ ਤੇ ਸਾਡਾ ਜਿਹੜਾ ਤੀਜਾ ਸੀਗਾ ਨਾ, ਉਹ ਪੁਲੀ ਤੇ ਬੈਠਾ ਹੱਸੀ ਜਾਵੇ ਹੱਸੀ ਜਾਵੇ ਵੀ ਇਹ ਨਹੀਂ ਸਕੂਟਰ ਚੱਕ ਲਵੇ ਸਾਡੀ ਹਾਲਤ ਤੇ।
ਅੱਛਾ। ਹੂੰ ਹੂੰ।
ਤੇ ਉਹ ਮੇਰੇ ਨਾਲ ਦਾ ਸੀਗਾ ਨਾ, ਉਹ ਠੱਡ ਕੇ ਕਹਿੰਦਾ ਵਾਹ ਪਿਓ ਦਿਆ ਪੁੱਤਰ, ਤੂੰ ਵਿਗੜੇ ਕੰਮ ਤੇ ਹੱਸਣੋਂ ਨਾ ਰਹੀ। ਤਾਂ ਉਹ ਮੈਨੂੰ ਉਹ ਚੀਜ਼ ਚੇਤੇ ਆ ਗਈ ਕਿ ਅਸੀਂ ਵਿਗੜੇ ਕੰਮ ਤੇ ਵੀ।
ਮੈਨੂੰ ਹਾਸਾ ਨਾ ਵੈਸੇ ਹੀ ਆ ਗਿਆ ਵੀ ਰੋਜ਼ ਹੀ ਪੈਸੇ ਦਿਓ ਪੈਸੇ ਦਿਓ।